ਜੇਕਰ ਇਹੋ ਜਿਹੀਆਂ ਚਟਪਟੀਆਂ ਮਸਾਲੇਦਾਰ ਹਰੀਆਂ ਮਿਰਚਾਂ ਸਾਹਮਣੇ ਪਈਆਂ ਹੋਣ ਨਾ, ਤੇ ਬਿਨਾਂ ਭੁੱਖ ਤੋਂ ਵੀ ਭੁੱਖ ਲੱਗ ਜਾਏਗੀ ਔਰ ਸਾਦੇ ਜਿਹੇ ਖਾਣੇ ਦਾ ਸਵਾਦ ਹੋਰ ਵੀ ਵੱਧ ਜਾਏਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, Punjabi Veg Masala ਵਿੱਚ ਤੁਹਾਡਾ ਸਵਾਗਤ ਹੈ। ਤੇ ਆਓ ਹੁਣ ਦਹੀਂ ਵਾਲੀਆਂ ਹਰੀਆਂ ਮਿਰਚਾਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਤੇ ਇਹਨਾਂ ਨੂੰ ਬਣਾਉਣ ਵਾਸਤੇ ਨਾ ਆਪਾਂ ਇੱਥੇ ਲੈਣੀਆਂ ਨੇ ਇਹ ਡੇਢ ਸੌ ਗ੍ਰਾਮ ਹਰੀਆਂ ਮਿਰਚਾਂ। ਤੇ ਸਭ ਤੋਂ ਪਹਿਲਾਂ ਨਾ ਆਪਾਂ ਮਿਰਚਾਂ ਨੂੰ ਧੋ ਲੈਣਾ ਹੈ ਤੇ ਚੰਗੀ ਤਰ੍ਹਾਂ ਧੋ ਕੇ ਨਾ ਇਹਨਾਂ ਨੂੰ ਪੂਰੀ ਤਰ੍ਹਾਂ ਸੁਕਾ ਵੀ ਲੈਣਾ ਹੈ। ਤੇ ਮਿਰਚਾਂ ਨੂੰ ਪੂਰੀ ਤਰ੍ਹਾਂ ਸੁਕਾਉਣ ਤੋਂ ਬਾਅਦ ਨਾ ਫਿਰ ਇਹਨਾਂ ਦੀਆਂ ਇਹ ਡੰਡੀਆਂ ਜਿਹੜੀਆਂ ਨੇ ਤੋੜ ਕੇ ਵੱਖਰੀਆਂ ਕਰਨੀਆਂ ਨੇ। ਮਿਰਚਾਂ ਮਤਲਬ ਗਿੱਲੀਆਂ ਹੋਣ ਤਦ ਤਦ ਵੀ ਨਹੀਂ ਕਰਨੀਆਂ ਤੇ ਜਦੋਂ ਮਿਰਚਾਂ ਧੋਣ ਤੋਂ ਪਹਿਲਾਂ ਵੀ ਨਹੀਂ ਕਰਨੀਆਂ। ਤੇ ਡੰਡੀਆਂ ਤੋੜਨ ਤੋਂ ਬਾਅਦ ਨਾ ਹੁਣ ਆਪਾਂ ਮਿਰਚਾਂ ਨੂੰ ਕੱਟਾਂਗੇ। ਇੱਕ ਮਿਰਚ ਲੈ ਕੇ ਨਾ ਉਹਨੂੰ ਵਿੱਚੋਂ ਦੀ ਇਸ ਤਰ੍ਹਾਂ ਲੰਬਾ ਕੱਟ ਲਗਾ ਕੇ ਤੇ ਆਪਾਂ ਇੱਕ ਮਿਰਚ ਦੀਆਂ ਦੋ ਮਿਰਚਾਂ ਬਣਾ ਲਵਾਂਗੇ ਇਸ ਤਰ੍ਹਾਂ। ਤੇ ਮਿਰਚਾਂ ਜਿਹੜੀਆਂ ਆਪਾਂ ਇੱਥੇ ਲੈਣੀਆਂ ਨੇ ਨਾ, ਉਹ ਬਰੀਕ ਵਾਲੀਆਂ ਨਹੀਂ ਲੈਣੀਆਂ, ਤੇ ਜਿਹੜੀਆਂ ਥੋੜੀਆਂ ਜਿਹੀਆਂ ਮੋਟੀਆਂ ਜਾਂ ਮਤਲਬ ਕਿ ਲੰਬੀਆਂ ਹੋਣ ਚਾਹੇ ਛੋਟੀਆਂ ਹੋਣ ਸਾਈਜ਼ ਵਿੱਚ, ਉਹ ਲੈਣੀਆਂ ਨੇ। ਉਹਨਾਂ ਜ਼ਿਆਦਾ ਤਿੱਖੀਆਂ ਨਹੀਂ ਹੁੰਦੀਆਂ। ਇਹ ਮੈਂ ਤਾਂ ਲੰਬੀਆਂ ਵਾਲੀਆਂ ਲਈਆਂ ਨੇ ਨਾ, ਤੇ ਛੋਟੀਆਂ ਵੀ ਆਉਂਦੀਆਂ ਨੇ ਇਹਦੇ ਵਿੱਚ, ਜਿਹੜੀਆਂ ਤੁਹਾਨੂੰ ਆਸਾਨੀ ਨਾਲ ਮਿਲ ਜਾਣ ਉਹਦੇ ਨਾਲ ਆ ਬਣਾ ਲਵੋ, ਬਹੁਤ ਹੀ ਸਵਾਦ ਬਣਦੀਆਂ। ਆ ਦੇਖੋ, ਇਸ ਤਰ੍ਹਾਂ ਦੀਆਂ ਆਪਾਂ ਟੁਕੜੇ ਸਾਰੇ ਕਰ ਲੈਣੇ ਨੇ। ਇਹ ਤਿੱਖੀਆਂ ਤੇ ਘੱਟ ਹੁੰਦੀਆਂ ਹੀ ਨੇ ਤੇ ਇਹਨਾਂ ਦਾ ਸਵਾਦ ਵੀ ਵੱਖਰਾ ਹੁੰਦਾ, ਇੱਕਦਮ ਵਧੀਆ ਜਿਹਾ। ਅਚਾਰ ਬਣਾਉਣੇ ਹੋਣ ਜਾਂ ਚਟਪਟੀਆਂ ਮਿਰਚਾਂ ਬਣਾਉਣੀਆਂ ਹੋਣ ਨਾ, ਤੇ ਉਹਨਾਂ 'ਚ ਇਹਨਾਂ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਤੇ ਹੁਣ ਇੱਥੇ ਮੈਂ ਸਾਰੀਆਂ ਮਿਰਚਾਂ ਕੱਟ ਕੇ ਤਿਆਰ ਕਰ ਲਈਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ ਮਸਾਲਿਆਂ ਦੇ ਨਾਲ। ਤੇ ਇਹਨਾਂ ਨੂੰ ਪਕਾਉਣ ਵਾਸਤੇ ਆਪਾਂ ਇੱਥੇ ਇੱਕ ਲਵਾਂਗੇ ਕੜਾਈ, ਤੇ ਕੜਾਈ ਦੇ ਵਿੱਚ ਨਾ ਤਿੰਨ ਤੋਂ ਚਾਰ ਵੱਡੇ ਵਾਲੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰਾਂਗੇ। ਤੇ ਸਰੋਂ ਦੇ ਤੇਲ ਤੋਂ ਇਲਾਵਾ ਤੁਸੀਂ ਜਿਹੜਾ ਆਇਲ ਯੂਜ਼ ਕਰਦੇ ਹੋ ਉਹਦੇ ਵਿੱਚ ਇਹਨਾਂ ਨੂੰ ਬਣਾ ਸਕਦੇ ਹੋ। ਇੱਕ ਵਾਰੀ ਜਦੋਂ ਸਰੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਥੋੜੀ ਦੇਰ ਵਾਸਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਇਹਦਾ ਟੈਂਪਰੇਚਰ ਥੋੜਾ ਜਿਹਾ ਘਟਣ ਦੇਵਾਂਗੇ, ਫਿਰ ਇਹਦੇ ਵਿੱਚ ਮਸਾਲੇ ਪਾਵਾਂਗੇ, ਨਹੀਂ ਤਾਂ ਮਸਾਲੇ ਸੜ ਸਕਦੇ ਨੇ। ਤੇ ਜਦੋਂ ਤੇਲ ਦਾ ਟੈਂਪਰੇਚਰ ਥੋੜਾ ਘਟ ਜਾਵੇਗਾ ਨਾ, ਉਦੋਂ ਗੈਸ ਦੀ ਫਲੇਮ ਔਨ ਕਰ ਲਵਾਂਗੇ, ਪਰ ਸਿਮ ਹੀ ਰੱਖਾਂਗੇ। ਤੇ ਫਿਰ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਕਾਲੀ ਵਾਲੀ ਸਰੋਂ, ਨਾਲ ਹੀ ਪਾਵਾਂਗੇ ਅੱਧਾ ਚਮਚ ਪੀਲੀ ਵਾਲੀ ਸਰੋਂ, ਅੱਧਾ ਚਮਚ ਜੀਰਾ ਤੇ ਅੱਧਾ ਚਮਚ ਹੈ ਸੌਂਫ ਤੇ ਥੋੜੀ ਜਿਹੀ ਪਾਵਾਂਗੇ ਹਿੰਗ। ਬਸ ਇਹ ਮਸਾਲੇ ਤੜਕ ਜਾਣ, ਸੜਨੇ ਨਹੀਂ ਚਾਹੀਦੇ। ਤੇ ਨਾਲ ਹੀ ਪਾ ਦੇਵਾਂਗੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਤੇ ਇਹ ਮਿਰਚਾਂ ਨੂੰ ਮਸਾਲਿਆਂ ਨਾਲ ਮਿਕਸ ਕਰਕੇ ਆਪਾਂ ਬਸ ਇੱਕ ਅੱਧਾ ਮਿੰਟ ਭੁੰਨਣਾ ਹੈ। ਇਹ ਰੈਸਿਪੀ ਹੈ ਤਾਂ ਛੋਟੀ, ਝਟਪਟ ਬਣ ਜਾਂਦੀ ਹੈ, ਪਰ ਹੈ ਬੜੀ ਮਜ਼ੇਦਾਰ। ਇੰਨੀਆਂ ਵਧੀਆ ਚਟਪਟੀਆਂ ਖੱਟੀਆਂ ਮਜ਼ੇਦਾਰ ਮਿਰਚਾਂ ਬਣਦੀਆਂ ਨੇ ਨਾ ਕਿ ਤੁਸੀਂ ਬਦੋ ਬਦੀ ਦੋ ਦੀ ਜਗ੍ਹਾ ਚਾਰ ਰੋਟੀਆਂ ਖਾ ਜਾਓਗੇ। ਤੇ ਬਸ ਇੱਕ ਅੱਧਾ ਮਿੰਟ ਭੁੰਨਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਤੇ ਅੱਧਾ ਚਮਚ ਦੇ ਕਰੀਬ ਹੀ ਪਾਵਾਂਗੇ ਆਪਾਂ ਚਿੱਟਾ ਵਾਲਾ ਲੂਣ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਾਲਾ ਲੂਣ। ਇਹਦੇ ਨਾਲ ਬੜਾ ਵਧੀਆ ਚਟਪਟਾ ਜਿਹਾ ਸਵਾਦ ਆਉਂਦਾ ਹੈ। ਤੇ ਚਮਚ ਦਾ ਚੌਥਾ ਹਿੱਸਾ ਹੀ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ, ਇਹਦੇ ਨਾਲ ਰੰਗਤ ਸੋਹਣੀ ਆਏਗੀ। ਤੇ ਹੁਣ ਇਹਨੂੰ ਇਹਦੇ ਨਾਲ ਆਪਾਂ ਸਾਰੇ ਮਸਾਲਿਆਂ ਨਾਲ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਕਿ ਸਾਰੇ ਮਸਾਲੇ ਜਿਹੜੇ ਨੇ ਨਾ ਮਿਰਚਾਂ ਦੇ ਉੱਤੇ ਲੱਗ ਜਾਣ ਚੰਗੀ ਤਰ੍ਹਾਂ। ਨਾਲ ਨਾਲ ਇਹਨਾਂ ਨੂੰ ਚਲਾਉਂਦੇ ਰਵਾਂਗੇ ਆਪਾਂ। ਤੇ ਲੂਣ ਮਿਰਚ ਹਲਦੀ ਪਾ ਕੇ ਨਾ ਮੈਂ ਇਹਨਾਂ ਨੂੰ ਇੱਕ ਡੇਢ ਮਿੰਟ ਹੋਰ ਭੁੰਨ ਲਿਆ। ਤੇ ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਪਕਾਉਣਾ ਹੈ, ਜ਼ਿਆਦਾ ਨਰਮ ਨਹੀਂ ਕਰਨੀਆਂ। ਤੇ ਇੱਕ ਡੇਢ ਮਿੰਟ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਵਾਲਾ ਚਮਚ ਸੌਂਫ ਦਾ ਪਾਊਡਰ। ਥੋੜੀ ਜਿਹੀ ਸੌਂਫ ਮੈਂ ਇਹ 'ਚ ਸਾਬਤ ਪਾਈ ਹੈ ਤੇ ਬਾਕੀ ਇੱਕ ਚਮਚ ਪੀਸੀ ਹੋਈ ਸੌਂਫ ਪਾਈ ਹੈ। ਸੌਂਫ ਦਾ ਸਵਾਦ ਬਹੁਤ ਵਧੀਆ ਆਉਂਦਾ ਹੈ। ਨਾਲੇ ਹੀ ਇੱਕ ਛੋਟਾ ਚਮਚ ਪਾਵਾਂਗੇ ਪੀਸਿਆ ਹੋਇਆ ਧਨੀਆ ਪਾਊਡਰ ਤੇ ਚਟਪਟਾ ਜਿਹਾ ਸਵਾਦ ਦੇਣ ਵਾਸਤੇ ਅੱਧਾ ਛੋਟਾ ਚਮਚ ਪਾਵਾਂਗੇ ਆਮਚੂਰ ਪਾਊਡਰ। ਤੇ ਹੁਣ ਫਿਰ ਤੋਂ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਲਵਾਂਗੇ ਮਿਕਸ। ਗੈਸ ਦੀ ਫਲੇਮ ਨੂੰ ਨਾ ਸਿਮ ਹੀ ਰੱਖਾਂਗੇ, ਨਹੀਂ ਤੇ ਮਸਾਲੇ ਜਿਹੜੇ ਨੇ ਸੜ ਜਾਣਗੇ, ਮਿਰਚਾਂ ਦਾ ਕਲਰ ਚੇਂਜ ਹੋ ਜਾਏਗਾ। ਤੇ ਧਨੀਆ, ਸੌਂਫ ਪਾਊਡਰ ਵਗੈਰਾ ਜਦੋਂ ਚੰਗੀ ਤਰ੍ਹਾਂ ਮਿਕਸ ਹੋ ਜਾਣ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਤਾਜ਼ਾ ਤੇ ਗਾੜਾ ਦਹੀਂ। ਤਾਜ਼ੇ ਨਾਲ ਮੇਰਾ ਮਤਲਬ ਹੈ ਕਿ ਦਹੀਂ ਖੱਟਾ ਨਹੀਂ ਹੋਣਾ ਚਾਹੀਦਾ। ਤੇ ਗੈਸ ਦੀ ਫਲੇਮ ਨੂੰ ਸਿਮ ਹੀ ਰੱਖਾਂਗੇ ਔਰ ਇਹਨੂੰ ਫਟਾਫਟ ਮਿਕਸ ਕਰ ਦਵਾਂਗੇ ਮਿਰਚਾਂ ਦੇ ਅੰਦਰ। ਤੇ ਦਹੀਂ ਮਿਕਸ ਕਰਨ ਤੋਂ ਬਾਅਦ ਨਾ ਥੋੜਾ ਜਿਹਾ ਪਾਣੀ ਜਿਹਾ ਆ ਜਾਏਗਾ ਮਿਰਚਾਂ ਦੇ ਵਿੱਚ, ਦਹੀਂ ਦਾ ਪਾਣੀ ਆ ਜਾਏਗਾ। ਤੇ ਇਹਨਾਂ ਨੂੰ ਨਾ ਆਪਾਂ ਗੈਸ ਦੀ ਮੀਡੀਅਮ ਫਲੇਮ ਕਰਕੇ ਚੰਗੀ ਤਰ੍ਹਾਂ ਸੁਕਾਉਣਾ ਹੈ ਇਸ ਪਾਣੀ ਨੂੰ। ਜਿਵੇਂ ਜਿਵੇਂ ਮਿਰਚਾਂ ਪੱਕਦੀਆਂ ਜਾ ਰਹੀਆਂ ਨੇ, ਮਤਲਬ ਕਿ ਆਪਾਂ ਇਹਨਾਂ ਨੂੰ ਪਕਾ ਰਹੇ ਹਾਂ, ਤਿਉਂ ਤਿਉਂ ਜਿਹੜਾ ਇਹ ਪਾਣੀ ਹੈ ਦਹੀਂ ਦਾ ਸੁੱਕਦਾ ਜਾ ਰਿਹਾ ਹੈ ਤੇ ਇਹ ਚੰਗੀ ਤਰ੍ਹਾਂ ਮਿਰਚਾਂ ਦੇ ਉੱਤੇ ਦਹੀਂ ਜਿਹੜਾ ਲੱਗਦਾ ਜਾ ਰਿਹਾ ਹੈ। ਤੇ ਇਹ ਕੋਈ ਡੇਢ ਤੋਂ ਦੋ ਮਿੰਟ ਤੱਕ ਮੈਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਪਕਾਇਆ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿ ਜਿੰਨਾ ਵੀ ਦਹੀਂ ਦਾ ਪਾਣੀ ਸੀ ਉਹ ਸਾਰਾ ਸੁੱਕ ਹੀ ਗਿਆ ਤਕਰੀਬਨ, ਤੇ ਅੱਛੀ ਤਰ੍ਹਾਂ ਮਿਰਚਾਂ ਦੇ ਉੱਤੇ ਲੱਗ ਗਿਆ। ਤੇ ਬਸ ਜਦੋਂ ਦਹੀਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਵੇ, ਹੈ ਨਾ, ਮਿਰਚਾਂ ਕੋਟ ਹੋ ਜਾਣ, ਤੇ ਬਸ ਤੇ ਝਟਪਟ ਬਣ ਜਾਣ ਵਾਲੀ ਰੈਸਿਪੀ ਸਾਡੀ ਤਿਆਰ ਹੈ। ਬਹੁਤ ਹੀ ਵਧੀਆ ਬਣੀ ਹੈ। ਦੇਖੋ ਮਿਰਚਾਂ ਦੀ ਰੰਗਤ ਦੇਖੋ ਤੁਸੀਂ, ਬਹੁਤ ਹੀ ਵਧੀਆ ਹੈ ਨਾ। ਤੇ ਜੇਕਰ ਘਰ ਵਿੱਚ ਕੋਈ ਸਿੰਪਲ ਜਿਹੀ ਦਾਲ ਸਬਜ਼ੀ ਵੀ ਬਣੀ ਹੋਵੇ ਨਾ, ਤੇ ਉਹਦੇ ਨਾਲ ਇਹ ਮਿਰਚਾਂ ਖਾਓ ਤੇ ਉਹਦਾ ਸਵਾਦ ਵੀ ਕਈ ਗੁਣਾ ਵੱਧ ਜਾਏਗਾ। ਜਾਂ ਫਿਰ ਕਦੀ ਆਪਣੀ ਮਨਪਸੰਦ ਦਾਲ ਸਬਜ਼ੀ ਨਾ ਬਣੀ ਹੋਵੇ ਘਰ ਵਿੱਚ, ਤੇ ਇਹਨਾਂ ਮਿਰਚਾਂ ਨਾਲ ਪੂੜੀ ਪਰੌਂਠੇ ਬਣਾ ਕੇ ਖਾਓ, ਬਹੁਤ ਹੀ ਸਵਾਦ ਆਏਗਾ। ਤੇ ਇਹ ਮਿਰਚਾਂ ਨੂੰ ਬਣਾ ਕੇ ਨਾ ਤੁਸੀਂ ਦੋ ਹਫ਼ਤੇ ਤੱਕ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਤੇ ਫ੍ਰਿਜ ਤੋਂ ਬਾਹਰ ਵੀ ਇਹ ਇੱਕ ਹਫ਼ਤੇ ਤੱਕ ਖਰਾਬ ਨਹੀਂ ਹੋਣਗੀਆਂ।